ਕੀ ਕਿਸ ਤਰੀਕੇ ਨਾਲ ਦੇਖਦੇ ਹੋ Navjot Kaur Sidhu ਜਿਸ ਤਰੀਕੇ ਨਾਲ ਬਿਆਨਬਾਜ਼ੀ ਕਰ ਰਹੇ ਸੀ ਇਸ ਵੇਲੇ, ਕੀ ਪਾਰਟੀ ਨੇ ਠੀਕ ਲਾਈਨ ਤੇ ਕਾਰਵਾਈ ਕੀਤੀ ਹੈ ਤੁਹਾਡੇ ਮੁਤਾਬਿਕ?
ਦੇਖੋ ਵਿਜੇ ਜੀ, ਇਸ ਤਰ੍ਹਾਂ ਹੈ, ਪਾਰਟੀ ਇੱਕ ਪਰਿਵਾਰ ਵਰਗਾ ਹੁੰਦੀ ਹੈ।
ਜੀ। ਜੀ।
ਪਰਿਵਾਰ ਵਿੱਚ ਕਈ ਕਿਸਮ ਦੀਆਂ ਸਹਿਮਤੀਆਂ ਹੁੰਦੀਆਂ ਨੇ, ਸਹਿਮਤੀਆਂ ਵੀ ਹੁੰਦੀਆਂ, ਸਹਿਮਤੀਆਂ ਵੀ ਹੁੰਦੀਆਂ ਨੇ, ਪਰ ਜਿਸ ਕਿਸਮ ਦੀ ਬਿਆਨਬਾਜ਼ੀ ਇਹਨਾਂ ਨੇ ਕੀਤੀ ਹੈ, ਮੈਂ ਤੇ ਬਹੁਤ ਇੱਜ਼ਤ ਕਰਦਾ ਸੀ ਇਹਨਾਂ ਦੀ, ਮੈਨੂੰ ਇਹ ਬਹੁਤ ਹੀ ਅਫਸੋਸ ਹੋਇਆ ਕਿ ਬੇਬੁਨਿਆਦ ਜਿਹੜੀ ਬਿਆਨਬਾਜ਼ੀ ਇਹਨਾਂ ਨੇ ਕੀਤੀ ਹੈ।
ਹੂੰ
ਇਹ ਜੋ ਪਾਰਟੀ ਨੇ ਕੀਤਾ, ਮੈਂ ਸਮਝਦਾ right decision at the right time ਹੈ ਜੀ।
ਹੂੰ
ਕਾਂਗਰਸ ਨੂੰ ਇਕੱਠਿਆਂ ਰੱਖਣਾ ਬਹੁਤ ਜ਼ਰੂਰੀ ਹੈ ਐਂਡ ਇਕੱਠੇ ਤਾਂ ਹੀ ਰਹਿ ਸਕਦੇ ਜੇ ਡਿਸਪਲਿਨ ਪਾਰਟੀ 'ਚ ਹੋਏ। ਇਹ ਇੱਥੋਂ ਫ੍ਰੀ ਫਾਲ ਜਿਹੜਾ ਨਾ ਕਿ ਜੀ ਜੋ ਮਰਜ਼ੀ ਮੂੰਹ ਚ ਆਏ ਬੋਲੀ ਚਲੋ, ਪ੍ਰੋਬਲਮ ਕਿਸੇ ਨਾ ਹੋਏ, ਕੱਢੋ ਤੁਸੀਂ ਕਿਸੇ ਹੋਰ ਤੇ, ਸੋ ਉਹ ਮੈਂ ਸਮਝਦਾ ਇੱਕ ਬਹੁਤ ਗਲਤ ਰਵਾਇਤ ਹੈ। ਸੋ ਜੋ ਪਾਰਟੀ ਨੇ ਫੈਸਲਾ ਕੀਤਾ, ਮੈਂ ਸਮਝਦਾ ਬਿਲਕੁਲ ਠੀਕ ਫੈਸਲਾ ਤੇ ਠੀਕ ਟਾਈਮ ਤੇ ਹੈ। ਹਾਂਜੀ,
ਤੁਹਾਨੂੰ ਕੀ ਲੱਗਦਾ ਬਾਜਵਾ ਸਾਹਿਬ, ਉਹਨਾਂ ਨੂੰ ਕਾਂਗਰਸ 'ਚ ਕੀ ਪ੍ਰੋਬਲਮ ਹੋਈ ਹੈ?
ਉਹ ਹੀ ਦੱਸ ਸਕਦਾ, ਮੈਨੂੰ ਕੀ ਪਤਾ, ਮੈਂ ਕੋਈ ਜਨਰਲ ਮੈਡੀਸਨ ਦਾ ਡਾਕਟਰ ਤੇ ਹੈ ਨਹੀਂ ਜੀ।
ਨਹੀਂ, ਤੁਸੀਂ ਇਸ਼ਾਰਾ ਕੀਤਾ ਨਾ ਕਿ ਪ੍ਰੋਬਲਮ ਕਿਸੇ ਹੋਰ ਨਾਲ ਹੋਵੇ ਤੇ ਤੁਸੀਂ ਕਿਸੇ ਹੋਰ ਤੇ ਕੱਢੋ, ਤਾਂ ਸ਼ਾਇਦ ਤੁਹਾਨੂੰ ਅੰਦਾਜ਼ਾ ਹੋਵੇ ਕਿਸੇ 'ਚ।
ਤੁਸੀਂ ਮੈਨੂੰ ਅੰਦਾਜ਼ਾ ਤੇ ਇਹੀ ਲੱਗ ਰਿਹਾ ਤੇ ਦੇਖੋ, ਮੈਨੂੰ ਅੰਦਾਜ਼ਾ ਵਿਜੇ ਜੀ ਇਹੀ ਲੱਗ ਰਿਹਾ ਕਿ ਪਰਟਰਬੈਂਸ ਉਹਨਾਂ ਨੂੰ ਕਿਸੇ ਹੋਰ ਗੱਲ ਤੇ ਸੀ, ਸਾਰਾ ਉਹਨਾਂ ਨੇ ਗੁੱਸਾ ਗਿਲਾ ਪਾਰਟੀ ਦੇ ਤੇ ਪਾਰਟੀ ਦੀ ਲੀਡਰਸ਼ਿਪ ਤੇ ਕੱਢ ਦਿੱਤਾ।
ਹੂੰ ਹੂੰ
ਕੋਈ ਉਹਦੀ ਬੁਨਿਆਦ ਹੈ ਨਹੀਂ, ਕੋਈ ਚੰਗੀ ਗੱਲ ਹੈ ਨਹੀਂ। ਇਹ ਗੱਲ ਕਰਨੀ ਆਲ ਆਫ ਅ ਸਡਨ, ਮੈਨੂੰ ਤੇ ਆਪ ਹੈਰਾਨ ਆ ਮੈਂ ਕਿ what has gone wrong. ਸੋ ਮੈਂ ਸਮਝਦਾ ਇੱਕ ਇਹ ਜੋ ਪਾਰਟੀ ਨੇ ਫੈਸਲਾ ਕੀਤਾ ਬਿਲਕੁਲ ਠੀਕ ਕੀਤਾ, ਨਥਿੰਗ ਮੋਰ ਦੈਨ that.
ਤੁਹਾਡੇ ਕੁਝ
ਇਸ ਤੋਂ ਹਾਂਜੀ
ਆਗੂ ਕਹਿ ਰਹੇ ਨੇ ਕਿ ਮਿਸਿਸ ਸਿੱਧੂ ਬੀਜੇਪੀ ਦੇ ਟੱਚ 'ਚ ਨੇ, ਉਹ ਬੀਜੇਪੀ ਦੇ ਵਿੱਚ ਆਪਣਾ ਫਿਊਚਰ ਦੇਖ ਰਹੇ ਨੇ, ਇਸ ਕਰਕੇ ਉਹਨਾਂ ਨੇ ਸਭ ਕੁਝ ਸੋਚ ਸਮਝ ਕੇ ਕੀਤਾ। ਤੁਸੀਂ ਵੀ ਇਹੀ ਸਮਝਦੇ ਹੋ?
ਵਿਜੇ ਜੀ, ਇੱਕੋ ਗੱਲ ਤੁਸੀਂ ਵੇਖੋ, ਬੜੇ ਤੁਸੀਂ ਸਿਆਣੇ ਹੋ, ਆਲ ਆਫ ਅ ਸਡਨ 4 ਸਾਲਾਂ ਬਾਅਦ ਗਵਰਨਰ ਸਾਹਿਬ ਕੋਲ ਜਾਣਾ,
ਹੂੰ
ਤੁਹਾਨੂੰ ਪਤਾ ਜਿਹੜੇ ਗਵਰਨਰ ਸਾਹਿਬ ਨੇ ਉਹ ਸੈਂਟਰਲ ਗਵਰਨਮੈਂਟ ਦੇ ਰਿਪਰੈਜ਼ੈਂਟੇਟਿਵ ਨੇ ਪੰਜਾਬ ਦੇ ਵਿੱਚ।
ਜੀ।
ਜੇ ਉਹਨਾਂ ਕੋਲ ਗਏ ਨੇ ਕੋਈ ਰਾਬਤਾ ਕਾਇਮ ਕਰਨ ਵਾਸਤੇ ਗਏ ਹੋਣੇ ਕਿਤੇ ਜੀ, ਤੇ ਬਾਹਰ ਆ ਕੇ ਇੱਕੋ ਦਮ ਇਲਜ਼ਾਮ ਲਗਾ ਦੇਣੇ ਜਿਨ੍ਹਾਂ ਦੀ ਕੋਈ ਬੁਨਿਆਦ ਹੈ ਨਹੀਂ। ਸੋ ਆਬਵੀਅਸਲੀ ਉੱਥੋਂ ਨਜ਼ਰ ਤੇ ਆ ਰਿਹਾ ਹੈ ਕਿ ਇੰਟੈਂਸ਼ਨਸ ਜਿਹੜੀਆਂ ਨੇ ਉਹ ਨੇਕ ਨਹੀਂ ਸਨ ਪਾਰਟੀ ਪ੍ਰਤੀ। ਤਾਂ ਮੈਂ ਇਸ ਤੋਂ ਵੱਧ ਕੋਈ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ। ਜੋ ਪਾਰਟੀ ਨੇ ਫੈਸਲਾ ਕੀਤਾ ਠੀਕ ਕੀਤਾ ਤੇ ਟਾਈਮਲੀ ਕੀਤਾ, ਬਸ ਇੰਨੀ ਗੱਲ ਹੀ ਮੈਂ ਕਹਿਣਾ ਚਾਹੁੰਦਾ।
ਟਾਈਮਿੰਗ ਨੂੰ ਕਿਸ ਲਿਹਾਜ਼ ਨਾਲ ਦੇਖਦੇ ਹੋ ਇਸ ਵੇਲੇ ਜਦੋਂ ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੂਰਾ ਜ਼ੋਰ ਲੱਗਿਆ ਹੋਇਆ ਪਾਰਟੀ ਦਾ, ਕੁਝ ਟਾਈਮਿੰਗ ਨੂੰ ਇਹਦੇ ਨਾਲ ਜੋੜ ਕੇ ਦੇਖਦੇ ਹੋ ਬਿਆਨਬਾਜ਼ੀ ਦੇ ਨਾਲ?
ਹਾਂਜੀ, ਵੇਖੋ, ਜਿਹੜੀ ਸੈਂਟਰਲ ਗਵਰਨਮੈਂਟ ਹੈ ਉਹ ਮਾਸਟਰ ਇਹਨਾਂ ਗੱਲਾਂ ਦੀ। ਜਿਹੜੀ ਭਾਰਤੀ ਜਨਤਾ ਪਾਰਟੀ ਉਹ ਮਾਸਟਰ ਇਸ ਕਿਸਮ ਦੀ ਡਿਸੈਪਟਿਵ ਮੂਵਸ ਕਰਾਉਣ ਦੀ। ਤੇ ਤੁਸੀਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ, ਤੁਸੀਂ ਬੜੇ ਸਿਆਣੇ ਹੋ, ਪੰਜਾਬ ਦੇ ਲੋਕ, ਪੰਜਾਬ ਵੋਟਰ ਬਹੁਤ ਚੰਗੀ ਤਰ੍ਹਾਂ ਸਮਝਦੇ ਕਿ ਜਦੋਂ ਕਿਸੇ ਨੇ ਘਰ ਛੱਡਣਾ ਹੁੰਦਾ, ਉਹ ਛੱਡਣ ਦੇ ਬਹੁਤ ਸਾਰੇ ਫਿਰ ਬਹਾਨੇ ਲੱਗਦੇ ਨੇ। ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ, ਫਿਰ ਠਹਿਰਾ ਕੇ ਜਾਇਆ ਜਾਂਦਾ। ਸੋ ਮੈਨੂੰ ਲੱਗਦਾ ਕੋਈ ਨਾ ਕੋਈ ਇੰਟੈਂਸ਼ਨ ਕੋਈ ਬਹੁਤੀ ਚੰਗੀ ਲੱਗੀ ਨਹੀਂ। ਹਾਂ।